ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੇ ਗੁਰੂ ਘਰ ਲਵਾ ਕੇ ਸਵੇਰੇ ਹਾਜ਼ਰੀ, ਚੱਕ ਲਈ ਆਪਣੀ ਗੱਡੀ। ਅੱਜ ਜਾਣਾ ਜੀ ਆਪਾਂ ਨੇ ਕਿਤੇ ਬਾਹਰ। ਅਮਨੇ ਨੂੰ ਕਰਿਆ ਤਾ ਫੋਨ, ਉਹ ਕਹਿੰਦਾ ਮੈਂ ਤਿਆਰ ਹੋ ਰਿਹਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅਮਨ ਕੋਲ, ਉਹਨੂੰ ਲੈ ਕੇ ਨਾਲ ਜਾਣਾ ਅੱਜ ਲੰਬੇ ਸਫ਼ਰ ਪਾ। ਬਾਕੀ ਅੱਗੇ ਕੀ ਗੱਲਬਾਤ ਜੋ ਵੀ ਤੁਹਾਨੂੰ ਦੱਸਾਂਗੇ ਜੀ। ਲੋ ਜੀ, ਪਾ ਦੇ ਚਾਲੇ, ਹੋ ਗਏ ਦੋਏ ਜਣੇ ਇਕੱਠੇ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੈ? ਅੱਜ ਚੱਲੇ ਆਪਾਂ ਨੂਰ ਮਹਿਲ ਟਰਾਲੀ, ਆਪਣੇ ਫਰੈਂਡ ਨੇ ਟਰਾਲੀ ਬਣਵਾਉਣੀ ਹੈ ਇੱਕ। ਦੇਖਦੇ ਆ ਕਿੰਨੇ ਫੁੱਟੀ ਦਾ ਸੌਦਾ ਹੁੰਦਾ, ਕਿਆ ਰੇਟ ਹੁੰਦਾ।
ਬਾਕੀ ਅਪਡੇਟ ਅੱਗੇ ਜਾ ਕੇ ਦੇਖਾਂਗੇ ਜਿਸ ਤਰ੍ਹਾਂ ਵੀ ਸਮਾਂ ਬਣਿਆ।
ਚੱਲਦੇ ਆ ਜੀ।
ਲੋ ਜੀ, ਆਪਾਂ ਪਹੁੰਚ ਗਏ ਬਸੰਤਪੁਰੇ ਮੈਕਡੀ ਕੋਲ। ਆਪਣਾ ਮਿੱਤਰ ਆ ਰਿਹਾ ਬਾਈ ਉਰੇ, ਕਿਉਂਕਿ ਵੇਟ ਮਾ ਤੇ ਥੋੜਾ ਲੇਟ ਹੋ ਗਿਆ। ਬਸ ਉਹਨੂੰ ਲੈ ਕੇ ਨਾਲ ਬਾਈ ਨੂੰ, ਫਿਰ ਜਾਣਾ ਆਪਾਂ ਨੇ ਬਾਈ ਮਨਜੀਤ ਕੋਲ ਨੂਰ ਮਹਿਲ। ਬਾਕੀ ਦੇਖਦੇ ਆਂ ਬਾਈ ਨਾਲ ਜਾ ਕੇ ਕਿਆ ਗੱਲਬਾਤ ਬਣਦੀ ਹੈ, ਕਿਵੇਂ ਜੋ ਵੀ ਹੋਇਆ। ਲੋ ਜੀ, ਆਪਾਂ ਪਹੁੰਚ ਗਏ ਨੂਰ ਮਹਿਲ ਬਾਈ ਮਨਜੀਤ ਕੋਲ, ਬਲਦੇਵ ਸਿੰਘ ਐਂਡ ਕੰਪਨੀ, ਟਰਾਲੀਆਂ ਦੇ ਮਾਹਰ। ਟਰਾਲੀਆਂ ਹੀ ਟਰਾਲੀਆਂ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਵਧੀਆ ਜੀ? ਵਧੀਆ। ਲੋ ਜੀ, ਚੱਲ ਗਿਆ ਬਾਈ ਕਾ ਪੈਨ, ਚੱਲ ਰਹੀ ਹੈ ਆਪਣੀ ਗੱਲ। 20-30 ਕੁ ਹਜ਼ਾਰ ਕਾ ਫਰਕ ਹੈ ਬਾਈ ਕੇ ਸੌਦੇ ਮਾ, ਕਰਦੇ ਆ ਗੱਲ।
ਮੈਂ ਤਾਂ ਬਾਈ ਜੀ
ਏਦਾਂ ਇੱਧਰ ਹੈ ਕੇਬਲ ਹੈ।
ਲੋ ਜੀ, ਬਣ ਗਿਆ ਆਪਣਾ ਕੰਮ, ਨਿਬੜ ਗਿਆ, ਹੋ ਗਈ ਆਪਣੀ ਟਰਾਲੀ ਦੀ ਸਾਈ। 2 ਮਹੀਨੇ ਦਾ ਬਾਈ ਨੇ ਟਾਈਮ ਦਿਆ। ਚੱਲਦੇ ਆ ਹੁਣ, ਗੱਡੀ 'ਚ ਹਵਾ ਘਟ ਗਈ, ਹਵਾ ਲੱਗੇ ਆ ਚੈੱਕ ਕਰਾਉਣ। ਬਾਕੀ ਮਿਲਦੇ ਆ ਅੱਗੇ ਕੀ ਅਪਡੇਟ ਦਿੰਨੇ ਆ ਤੁਹਾਨੂੰ ਜੋ ਵੀ ਬਣਦਾ। ਅਮਨ ਖੁਸ਼ ਹੈ ਪੂਰਾ, ਅਮਨ ਕੀ ਮਨਪਸੰਦ ਟਰਾਲੀ ਬਣ ਗਈ।
ਇੱਕ ਨੰਬਰ।
ਠੀਕ ਹੈ ਜੀ।